ਤਾਂ ਇਹੀ ਅਪੀਲ ਗੀਤ ਕਰਦੇ ਹਾਂ ਜੀ, ਜਿੱਥੇ ਤੁਸੀਂ ਪੀਟੀਸੀ ਨਿਊਜ਼ ਅੱਗੇ ਵੀ ਪਹੁੰਚਿਆ ਤੇ ਅੱਗੇ ਵੀ ਪਹੁੰਚਦਾ, ਅੱਜ ਵੀ ਪਹੁੰਚਿਆ ਸਾਡੇ ਵਾਸਤੇ ਵੀ ਜਦੋਂ ਅਸੀਂ ਕਿਹਾ ਵਾ ਤੇ ਅੱਗੇ ਵੀ ਤੁਸੀਂ ਹੜ੍ਹਾਂ ਵਾਸਤੇ ਵੀ ਸਾਰਾ ਕੁਝ ਦਿਖਾ ਰਹੇ ਆ। ਸਾਡੇ ਪਿੰਡ ਦੀ ਇਹ ਖਬਰ ਵੀ ਚਲਾਈ ਤੁਸੀਂ, ਖਬਰ ਸੁਣ ਕੇ ਦੇਖ ਕੇ ਬਾਬਾ ਜੀ ਪਹੁੰਚੇ ਆ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੀਟੀਸੀ ਨਿਊਜ਼ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਪੰਚਾਇਤ ਵੱਲੋਂ ਵੀ, ਮੈਂ ਆਪਦੇ ਵੱਲੋਂ ਸਰਪੰਚ ਪਰਮਿੰਦਰ ਸਿੰਘ ਪਿੰਡ ਜਨੇਰ ਪੀਟੀਸੀ ਨਿਊਜ਼ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜਾ ਇਹਨਾਂ ਨੇ ਇੱਥੇ ਪਹੁੰਚ ਕੇ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਹੈ।
ਸਰਪੰਚ ਸਾਹਿਬ ਲੱਗ
ਜੋ ਵੀ ਇਹਨਾਂ ਦੀ ਮਦਦ ਹੋ ਸਕਦੀ ਹੈ, ਗਰੀਬ ਪਰਿਵਾਰ ਆ ਬਿਲਕੁਲ ਵੀ, ਅਧਰੰਗ ਵੀ ਹੋਇਆ ਵਾ ਮੁੰਡੇ ਨੂੰ, ਵੀ ਕਮਾਈ ਦਾ ਕੋਈ ਸਾਧਨ ਨਹੀਂ ਗਾ, ਵੀ ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਵੀ ਇਹਨਾਂ ਨੂੰ ਭਰੋਸਾ ਦਵਾਇਆ ਵਾ ਵੀ ਜਿੰਨਾ ਹੋ ਸਕਿਆ, ਜਿਹੜੀ ਚੀਜ਼ ਦੀ ਚਾਹੀਦੀ ਹੈ ਤੁਸੀਂ ਮੈਨੂੰ ਦੱਸੋ ਵੀ ਮੈਂ ਵੀ ਲੈ ਕੇ ਦੇਵਾਂਗਾ। ਤੇ ਬਾਕੀ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਦੀ ਮਦਦ ਕਰਨ ਪਹੁੰਚੇ ਆ।
ਸਰਪੰਚ ਸਾਹਿਬ, ਵੱਡੇ ਵੱਡੇ ਦਾਨੀ ਪਏ ਆ, ਕਿਉਂਕਿ ਅੱਜ ਨਿੱਕੇ ਨਿੱਕੇ ਬੱਚੇ ਆ, ਛੱਤ ਤੋਂ ਬਾਹਰ ਸੌਂਦੇ ਆ, ਦੱਸਿਆ ਗਿਆ ਕਿ ਸ਼ੈੱਡ ਦੇ ਥੱਲੇ ਪੈਂਦੇ ਆ। ਕਿ ਲੱਗਦਾ ਨਹੀਂ ਕਿ ਸਾਰਿਆਂ ਨੂੰ ਹੰਬਲਾ ਮਾਰਨ ਦੀ ਲੋੜ ਆ, ਜਿਸ ਤਰ੍ਹਾਂ ਬਾਬਾ ਜੀ ਪਹੁੰਚੇ ਆ, ਸਾਰਿਆਂ ਨੂੰ ਸਾਡੀ ਮਦਦ ਕਰਨ।
ਹਾਂਜੀ ਹਾਂਜੀ, ਇਹ ਤਾਂ ਚਾਹੀਦਾ ਹੀ ਹੈ ਜੀ ਸਾਰਿਆਂ ਨੂੰ। ਹੁਣ ਕੱਲ੍ਹ ਵੀ ਅਸੀਂ ਸਾਡੇ ਪਿੰਡ ਤੋਂ ਇੱਥੇ 3 ਟਰਾਲੀਆਂ ਗਈਆਂ ਮੈਂ ਹੜ੍ਹ ਪੀੜਤਾਂ ਲਈ, ਸਮਾਨ ਲੈ ਕੇ, ਤੂੜੀ ਤੇ ਦਾਣਾ ਲੈ ਕੇ ਤੇ ਪਾਣੀ ਵਗੈਰਾ ਸਾਰਾ ਕੁਝ ਲੈ ਕੇ ਗਏ ਆ। ਰਾਤ ਹੀ ਆਏ ਆ ਮੁੰਡੇ ਤੇ ਵੱਧ ਤੋਂ ਵੱਧ ਕਰ ਰਹੇ ਆ। ਅਸੀਂ ਤਾਂ ਕਹਿੰਦੇ ਆ ਵੀ ਜਿਹਦੀ ਵੀ ਅਪੀਲ ਕਰਦੇ ਆ, ਜੋ ਵੀ ਕਰ ਸਕਦੇ ਆ ਮਦਦ ਵੱਧ ਤੋਂ ਵੱਧ ਕਰੋ ਇਹ ਪਰਿਵਾਰ ਦੀ, ਗਰੀਬ ਪਰਿਵਾਰ ਆ।
ਬਾਬਾ kulwinder sabri ਜੀ ਜਿਹੜੇ ਪੁੱਜੇ ਨੇ ਪਰਿਵਾਰ ਦੀ ਮਦਦ ਕਰਨ ਵਾਸਤੇ, ਸਰਪੰਚ ਸਾਹਿਬ ਨੂੰ ਉਹ ਮਾਇਆ ਦੇ ਰਹੇ ਨੇ, ਜਿੰਨੀ ਕੁ ਜ਼ਰੂਰਤ ਸੀ ਉਹਨਾਂ ਦੇ ਵੱਸ ਸੀਗਾ, ਉਹਨਾਂ ਨੇ ਮਦਦ ਕੀਤੀ ਹੈ ਕਿ ਇਸ ਪਰਿਵਾਰ ਦਾ ਜਿਹੜਾ ਮਕਾਨ ਉਹ ਜਿੰਨੇ ਕੁ ਜੋਗੇ ਆ ਲੈ ਕੇ ਪਹੁੰਚੇ। ਬਾਬਾ ਜੀ, ਕਿਸ ਤਰ੍ਹਾਂ ਤੁਸੀਂ ਇੱਥੇ ਵਿਧੀ ਬਣੀ ਕਿ ਇੱਥੇ ਜਾ ਕੇ ਮਦਦ ਕੀਤੀ ਜਾਵੇ, ਬੜੇ ਦੂਰੋਂ ਆਏ ਅੱਜ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਕਰਦਾ ਮੈਂ ਪੀਟੀਸੀ ਨਿਊਜ਼ ਦਾ, ਜਿਨ੍ਹਾਂ ਨੇ ਇਹ ਜਾ ਕੇ ਵਰਕਰਾਂ ਦੀ ਖਬਰ ਘਰ ਘਰ ਤੱਕ ਪਹੁੰਚਾਈ ਆ। ਕਿ ਇਹ ਖਬਰਾਂ ਪਹੁੰਚਣਗੇ ਤਾਂ ਫੇਰ ਹੀ ਪਤਾ ਲੱਗੂਗਾ, ਨਹੀਂ ਇਨਸਾਨ ਨੂੰ ਘਰੇ ਬੈਠੇ ਕੀ ਪਤਾ ਲੱਗੂਗਾ। ਐਡਾ ਵੱਡਾ ਕਹਿਰ ਹੋਇਆ ਇਸ ਪਰਿਵਾਰ ਦੇ ਵਿੱਚ। 8-10 ਜਿਹੜੇ ਜੀ ਸੀਗੇ, ਦੋ ਜਿਹੜੇ ਬੱਚੇ ਸਿਆਣੇ ਸੀਗੇ, ਉਹਨਾਂ ਚੋਂ ਇੱਕ ਬੱਚੇ ਨੂੰ ਅਧਰੰਗ ਹੋਇਆ ਵਾ, ਇੱਕ ਕਮਾਉਣ ਵਾਲਾ ਵਾ, ਤੇ ਉਹ ਕੀ ਕਰ ਸਕਦਾ, ਨਾ ਘਰ ਚਲਾਵੇ ਕਿ ਉਹ ਘਰ ਦੀ ਛੱਤ ਪਾਵੇ। ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਵੀ ਇੱਥੇ ਪਰਿਵਾਰ ਦੇ ਵਿੱਚ ਸੇਵਾ ਕਰਨਗੇ। ਆਸ ਆ, ਹੋਰ ਵੀ ਆਸ ਹੈਗੀ ਆ, ਸਾਰੇ ਪਹੁੰਚੋ ਮਦਦ ਲਈ ਇਹਨਾਂ ਲਈ।
ਬਾਬਾ ਜੀ, ਤੁਸੀਂ ਹਾਲਾਤ ਦੇਖੇ ਆ, ਕਾਫੀ ਤਰਸਯੋਗ ਹਾਲਤ ਹੈ।
ਬਹੁਤ ਮੰਦਾ ਹਾਲ ਆ, ਮਨ ਨੂੰ ਬੜੀ ਪਰੇਸ਼ਾਨੀ ਹੋਈ। ਨਿੱਕੇ ਨਿੱਕੇ ਛੋਟੇ ਜਵਾਕ ਆਪ ਹੀ ਲੱਗੇ ਪਏ ਇੱਟਾਂ ਝਾੜਨ ਵਾਸਤੇ, ਤੇ ਘਰ ਦੇ ਬੈੱਡ, ਪੇਟੀਆਂ, ਅਲਮਾਰੀਆਂ ਜੋ ਵੀ ਉਹ ਸਾਰੀਆਂ ਤਹਿਸ ਨਹਿਸ ਹੋ ਗਈਆਂ, ਤੇ ਉਹ ਦਿਖਾਉਣ ਯੋਗ ਹੈ ਨਹੀਂ ਚੀਜ਼ਾਂ ਉਹ।
ਕੀ ਅਪੀਲ ਕਰੋਗੇ ਸੰਗਤ ਨੂੰ?
ਸੰਗਤ ਨੂੰ ਮੈਂ ਅਪੀਲ ਕਰਦਾ ਵੀ ਤੁਸੀਂ NRI ਬਹੁਤ ਦੇਸ਼ਾਂ ਵਿਦੇਸ਼ਾਂ ਤੁਹਾਡਾ ਧੰਨਵਾਦ ਆ, ਤੁਸੀਂ ਹੜ੍ਹਾਂ ਦੇ ਵਿੱਚ ਵੀ ਬਹੁਤ ਹੈਲਪ ਕਰ ਰਹੇ ਆ, ਤੇ ਆਓ ਵੀ ਇਹਨਾਂ ਪਰਿਵਾਰਾਂ ਵੱਲ ਵੀ ਝੱਕ ਗਏ। ਸਵੇਰ ਦੇ ਤੜਕੇ ਦੇ ਅਸੀਂ ਹੜ੍ਹਾਂ ਪਰਿਵਾਰਾਂ ਵੱਲ ਵੀ ਜਾ ਕੇ ਆਏ ਆ, ਕੁਛ ਲਿਸਟਾਂ ਤਿਆਰ ਕਰਕੇ ਲਏ ਜਿਹੜੀ ਚੀਜ਼ ਦੀ ਲੋੜ ਆ, ਤੇ ਆਉਂਦੇ ਸਮੇਂ ਨੂੰ ਅਸੀਂ ਉੱਥੇ ਵੀ ਪਹੁੰਚਣਾ ਵਾ ਸਾਰੇ ਰਲ ਕੇ। ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਥ ਦਿਓ ਇਹਨਾਂ ਪਰਿਵਾਰਾਂ ਦਾ ਆ ਕੇ, ਜਿਹੜੇ ਘਰ ਘਰ ਜਾ ਕੇ ਇਹ ਹਾਲ ਤੇ ਸਾਰਾ ਦਾ ਦੁੱਖ ਸੁੱਖ ਪੁੱਛਿਆ ਜਾਵੇ ਸਾਰਾ ਦਾ।
ਸਰਪੰਚ ਸਾਹਿਬ, ਕੋਈ ਪ੍ਰਸ਼ਾਸਨ ਵੱਲੋਂ ਕੋਈ ਆਇਆ ਫੋਨ ਡੀ ਸਾਹਿਬ ਵੱਲੋਂ ਜਾਂ ਕੋਈ ਰਾਬਤਾ ਕਾਇਮ ਹੋਇਆ ਪੰਚਾਇਤੀ ਲੈਵਲ ਤੇ ਵੀ ਇਹਦੀ ਮਦਦ ਕੀਤੀ ਜਾਵੇ ਜਾਂ ਕੋਈ ਨਰੇਗਾ 'ਚ ਹੀ ਇਹਨਾਂ ਦੀ ਮਦਦ ਹੋ ਜੇ, ਜਿਹੜਾ ਇਹਨਾਂ ਦਾ ਰਹਿਣ ਬਸੇਰਾ ਬਣ ਸਕੇ?
ਹਾਂਜੀ, ਉਹ ਹੋਈ ਆ ਜੀ ਗੱਲ। ਉਹ ਕਹਿੰਦੇ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਕਰੋ ਤੇ ਵੀ ਜਿੰਨੇ ਵੀ ਹੋ ਸਕਦਾ ਵੀ ਜਿਹੜੀ ਵੀ ਚੀਜ਼ ਦੀ ਲੋੜ ਆ ਵੀ ਅਸੀਂ ਕਰਕੇ ਦੇਵਾਂਗੇ। ਪੰਚਾਇਤ ਵੱਲੋਂ ਵੀ ਇਹਨਾਂ ਨੂੰ ਭਰੋਸਾ ਪੂਰਾ ਦਿੱਤਾ ਗਿਆ ਵਾ ਵੀ ਜੋ ਹੋ ਸਕਦਾ ਵੀ ਜੋ ਸਾਨੂੰ ਦੱਸੋ, ਜੋ ਚੀਜ਼ ਚਾਹੀਦੀ ਆ ਵੀ ਉਹ ਤੁਹਾਨੂੰ ਕਰਕੇ ਦੇਵਾਂਗੇ।
ਜਦ ਤੁਸੀਂ ਅਪੀਲ ਕੀਤੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਅਪੀਲ ਗੀਤ ਕਰਦੇ ਹਾਂ ਜੀ, ਜਿੱਥੇ ਤੁਸੀਂ ਪੀਟੀਸੀ ਨਿਊਜ਼।